ਅ, ਮਿੰਟੂ ਜੀ, ਇੱਕ ਖਬਰ ਥੋੜ੍ਹਾ ਜਿਹਾ ਆਪਾਂ ਪਾਰਟੀ ਨਾਲ ਹੀ ਜੁੜੀ, ਰਾਜਨੀਤੀ ਨਾਲ ਜੁੜੀ ਹੋਈ ਕਰ ਲਈਏ। ਇਹ ਮਸਲਾ ਜਿਹਾ ਪਿਆ ਹੋਇਆ, ਮੰਡੀ ਬੋਰਡ ਦੇ ਅਧਿਕਾਰੀ ਸੀ ਇੱਕ ਤੇ ਉੱਧਰੋਂ ਲੀਡਰ ਨੇ ਅਕਾਲੀ ਦਲ ਦੇ ਅਰਸ਼ਦੀਪ ਕਲੇਰ ਹੋਰਾਂ ਦਾ, ਧਮਕੀ ਧਮਕੀ ਦਾ ਮਸਲਾ ਸੀ। ਮਸਲਾ ਵਾਹਵਾ ਹੀ ਅਗਾਂਹ ਵੱਧ ਗਿਆ, ਕਹਿੰਦੇ ਕਿ ਕੋਰਟ ਤੱਕ ਪਹੁੰਚ ਗਿਆ। ਇਹ ਕੀ ਮਸਲਾ ਹੈ ਜੀ? ਕਿਹੜੀ ਗੱਲ ਤੋਂ ਸ਼ੁਰੂ ਹੋਇਆ ਸੀ ਮਸਲਾ ਇਹ?
ਨਹੀਂ, ਮਸਲਾ ਇੱਕ ਆਡੀਓ ਤੋਂ ਸ਼ੁਰੂ ਹੋਇਆ ਸੀ, ਆਡੀਓ ਵਾਇਰਲ ਹੋਈ ਸੀ, ਆਪਾਂ ਖਬਰ ਵੀ ਕੀਤੀ ਹੈ ਜੀ।
ਹੂੰ
ਤਾਂ ਗੱਲ ਇਹ ਆ ਕਿ ਉਹ ਭੰਗੂ ਸਾਹਿਬ ਨੇ,
ਜੀ।
ਗੱਲ ਇੱਕ ਟੈਲੀਵਿਜ਼ਨ ਬਹਿਸ ਤੋਂ ਚੱਲੀ ਸੀਗੀ। ਅਰਸ਼ਦੀਪ ਸਿੰਘ ਕਲੇਰ ਜਿਹੜੇ ਆ, ਉਹ ਇਹਨਾਂ ਦੇ ਲੀਡਰ ਵੀ ਆ, ਨੌਜਵਾਨ ਲੀਡਰ ਵੀ ਆ ਤੇ ਇਹਨਾਂ ਦੇ ਸਪੋਕਸਪਰਸਨ ਵੀ ਆ ਤੇ ਪੇਸ਼ੇ ਤੋਂ ਵਕੀਲ ਵੀ ਆ।
ਹੂੰ ਜੀ।
ਉਹਨਾਂ ਨੇ ਥੋੜਾ ਜਿਹਾ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸ ਦਿੰਦਾ, ਜੇ ਹੁਣ ਭੁੱਲ ਗਏ ਹੋ ਤੁਸੀਂ, ਯਾਦ ਕਰਾਉਣਾ ਕਿ ਅਸਲ ਦੇ ਵਿੱਚ ਕੀ ਆ ਕਿ ਜਦੋਂ ਭਰਤੀ ਮੁਹਿੰਮ ਚੱਲ ਰਹੀ ਸੀ ਦੂਜੇ ਅਕਾਲੀ ਧੜੇ ਦੀ,
ਹੂੰ
ਤਾਂ ਉਸ ਵੇਲੇ ਇੱਕ ਬਹਿਸ ਦੇ ਵਿੱਚ ਜਿਹਦੇ 'ਚ ਇਹ ਚਰਨਜੀਤ ਸਿੰਘ ਜੀ ਬਰਾੜ ਵੀ ਸਨ ਤੇ ਕਲੇਰ ਸਨ, ਦੋਨੇ ਇੱਕੋ ਵੇਲੇ ਦੇ ਸਾਥੀ, ਤਾਂ ਉੱਥੇ ਦੋਨੇ ਆਪਣੇ ਆਪਣੇ ਧੜੇ ਨੂੰ ਕਹਿ ਲਓ, ਤਨਜ਼ੀਮ ਨੂੰ ਕਹਿ ਲਓ ਕਿ ਰਿਪਰੈਜ਼ੈਂਟ ਕਰ ਰਹੇ ਸਨ।
ਜੀ ਜੀ। ਹੂੰ
ਉੱਥੇ ਕਲੇਰ ਨੇ ਇਹ ਗੱਲ ਕਹੀ ਕਿ ਤੁਸੀਂ ਅੱਜ ਕੱਲ੍ਹ ਮਤਲਬ ਕਿ ਵੀ ਜੋ ਮੰਡੀ ਬੋਰਡ ਦੇ ਦਫ਼ਤਰ ਆ ਉੱਥੇ ਮੀਟਿੰਗਾਂ ਕਰਦੇ ਹੋ।
ਹੂੰ
ਉਹ ਵੈਸੇ ਕਿਤੇ ਮਤਲਬ ਕਿ ਮੇਲ ਗੇਲ ਹੋਇਆ ਵੀ ਸੀਗਾ।
ਹੂੰ
ਤੇ ਲੀਡਰ ਜਿਹੜੇ ਹੁੰਦੇ ਨੇ ਜੀ, ਇੱਦਾਂ ਹੁਣ ਮੰਨ ਲਓ ਮੇਰੀ ਕਿਸੇ ਨਾਲ ਨਹੀਂ ਵੀ ਬਣਦੀ ਜਾਂ ਕਿਸੇ ਇੱਥੇ ਕੋਈ ਸਿਆਸੀ ਬੰਦਾ ਕਿਤੇ ਕੈਫੇ 'ਚ ਮਿਲ ਜਾਂਦਾ, ਬੈਠ ਜਾਂਦਾ, ਤਾਂ ਕੋਈ ਕੀ ਆਖਰ ਨਹੀਂ ਆ ਜਾਂਦੀ ਹੁੰਦੀ, ਕੋਈ ਨਹੀਂ ਹੁੰਦਾ ਕਿ ਅਸੀਂ ਕਿਸੇ ਨਾਲ ਬੈਠ ਨਹੀਂ ਸਕਦੇ।
ਹੂੰ
ਤਾਂ ਮਤਲਬ ਕਿ ਇੱਦਾਂ ਦਾ ਕੁਝ ਵਾਪਰਿਆ ਸੀਗਾ।
ਜੀ। ਹੂੰ
ਹੁਣ ਪੂਰਾ ਤਾਂ ਮੈਨੂੰ ਵੀ ਨਹੀਂ ਯਾਦ, ਪਰ ਐਸਾ ਕੁਝ ਵਾਪਰਿਆ ਸੀ ਕਿ ਇਹ ਤਿੰਨ ਚਾਰ ਲੀਡਰ ਇਕੱਠੇ ਹੋਏ ਸਨ, ਠੀਕ ਹੈ ਜੀ, ਇੱਕ ਸਰਕਾਰੀ ਭਵਨ ਦੇ ਵਿੱਚ ਹੀ ਕਹਿ ਲਓ।
ਜੀ। ਹੂੰ
ਭੰਗੂ ਸਾਹਿਬ ਇਹ ਕਹਿੰਦੇ ਸੀ ਵੀ ਚਲੋ ਮੈਂ ਹੁਣ ਸਾਰੇ ਨੂੰ ਜਾਣਦਾ, ਉੱਥੇ ਪੀਰ ਮੁਹੰਮਦ ਵੀ ਸਨ, ਪੀਰ ਮੁਹੰਮਦ ਬਾਅਦ ਚ ਅਕਾਲੀ ਦਲ ਛੱਡ ਗਏ ਸਨ, ਕਿ ਮੈਂ ਤਾਂ ਚਲੋ ਬਈ ਚਾਹ ਪਾਣੀ ਸਾਰਿਆਂ ਨੂੰ ਪੁੱਛਣਾ ਹੀ ਆ।
ਜੀ ਜੀ। ਹੂੰ
ਤੇ ਕਲੇਰ ਨੇ ਇਹ ਗੱਲ ਕਹੀ ਸੀ ਵੀ ਅੱਜ ਕੱਲ੍ਹ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਨੇ ਮੰਡੀ ਬੋਰਡ ਦੇ ਦਫ਼ਤਰਾਂ 'ਚ।
ਹੂੰ ਜੀ।
ਭੰਗੂ ਸਾਹਿਬ ਵੱਟ ਖਾ ਗਏ ਇਸ ਗੱਲ ਤੋਂ। ਉਹ ਕਹਿੰਦੇ ਹਾਂ ਹਾਂ ਵੀ ਮੇਰੇ ਮਹਿਕਮੇ ਤੇ ਤੁਸੀਂ ਇਹ ਉਂਗਲ ਕਿਵੇਂ ਚੁੱਕੀ ਆ।
ਹੂੰ
ਗੱਲ ਇੱਥੋਂ ਚੱਲਦੀ ਚੱਲਦੀ ਜਿਹੜੀ ਕਥਿਤ ਆਡੀਓ ਸੀ ਉਹਦੇ ਵਿੱਚ ਚਲੇ ਗਈ ਮਰਨ ਮਰਾਉਣ ਤੱਕ, ਮੈਂ ਇੰਨੇ ਮਾਰੇ ਆ, ਫਲਾਂ ਕੀਤਾ, ਢਮਕਾ ਕੀਤਾ।
ਹੂੰ
ਚਲੋ ਉਹ ਪਤਾ ਸੀਗਾ ਕਿ ਇੱਥੇ ਸਰਕਾਰ ਨੇ ਹੁਣ ਆਪਣੇ ਅਫਸਰ ਦੇ ਖਿਲਾਫ ਕਰਨਾ ਕੀ ਆ, ਪਰ ਇੱਕ ਚੀਜ਼ ਅੰਦਰੋਂ ਜਿਹੜੀ ਪਤਾ ਲੱਗੀ ਆ ਕਿ ਭੰਗੂ ਸਾਹਿਬ ਦਾ ਜਿਹੜਾ ਰੁਤਬਾ ਰਾਬਤਾ ਸੀਗਾ ਉਹ ਤੇ ਉਹੀ ਆ, ਕਾਗਜ਼ਾਂ ਦੇ ਵਿੱਚ ਤੇ ਉਹੀ ਨੇ, ਪਰ ਜਿਹੜੀ ਉਹਨਾਂ ਦੇ ਕੋਲ ਇੱਕ ਕਹਿ ਲਓ ਕਿ ਪੂਰੀ ਪਾਵਰ ਸੀ, ਠੋਕਵੀਂ ਪਾਵਰ ਸੀ, ਉਹ ਜ਼ਰੂਰ ਘਟਾ ਦਿੱਤੀ ਗਈ।
ਹੂੰ ਹੂੰ
ਕਿਉਂ? ਕਿਉਂਕਿ ਪਿਛਲੇ ਦਿਨੀ ਹੋਇਆ ਕੀ ਸੀਗਾ ਕਿ ਸ਼ਾਇਦ ਇੱਕ ਸਟੇਜ ਸਾਂਝੀ ਸੀਗੀ ਮੁੱਖ ਮੰਤਰੀ ਸਾਹਿਬ ਨਾਲ, ਤਾਂ ਉਹ ਫੋਟੋ ਵਾਇਰਲ ਹੋ ਗਈ ਸੀ ਬਹੁਤ ਜ਼ਿਆਦਾ।
ਜੀ। ਹੂੰ ਉਹ ਫੋਟੋ ਕਰਕੇ ਇਹਦੇ ਤੇ ਅਸਰ ਪੈ ਗਿਆ।
ਤਾਂ ਜਿੰਨਾ ਕੁ ਮੈਂ ਸੁਣਿਆ ਇਹਨਾਂ ਦੇ ਮਹਿਕਮੇ ਚੋਂ ਕਿ ਭੰਗੂ ਸਾਹਿਬ ਦੀ ਜਿਹੜੀ ਪਹਿਲਾਂ ਵਰਗੀ ਸਰਦਾਰੀ ਸੀ ਨਾ, ਜਿਵੇਂ ਟਰਾਲੀਆਂ ਦੇ ਪਿੱਛੇ ਲਿਖਿਆ ਹੁੰਦਾ, ਪਹਿਲਾਂ ਵਾਲੀ ਗੱਲ ਨਾ ਰਹੀ, ਕਿ ਵੀ ਉਹਦੇ 'ਚ ਥੋੜਾ ਫਰਕ ਪਿਆ।
ਹੂੰ। ਜੀ।
ਉੱਦਾਂ ਸਰਕਾਰ ਨੇ ਕੋਈ ਸਿੱਧੀ ਕਾਰਵਾਈ ਤੇ ਕੀਤੀ ਨਹੀਂ।
ਹੂੰ।
ਫਿਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਲੇਰ ਸਾਹਿਬ ਠਹਿਰੇ ਵਕੀਲ, ਇਹਨਾਂ ਨੇ ਕੋਰਟ ਵੱਲ ਰੁਖ ਕਰ ਲਿਆ, ਹਾਈ ਕੋਰਟ ਚਲੇ ਗਏ।
ਹੂੰ। ਜੀ।
ਹਾਈ ਕੋਰਟ ਦੇ ਵਿੱਚ ਚਲੋ ਜਾਣ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਮਜੀਠੀਆ ਸਾਹਿਬ ਇਹਦੇ ਤੇ ਕਾਫੀ ਵਾਰ ਬੋਲੇ ਆ। ਫਿਰ ਉਹ ਅੰਮ੍ਰਿਤਪਾਲ ਸਿੰਘ ਵਾਲਾ ਐਪੀਸੋਡ ਆ ਗਿਆ ਵਿੱਚ ਕਿ ਭੰਗੂ ਸਾਹਿਬ ਨੇ ਜੀ ਕਰਵਾਇਆ ਸਰੈਂਡਰ।
ਹੂੰ।
ਮੈਂ ਸਵਾਲ ਵੀ ਕੀਤਾ ਸੀ, ਤੁਹਾਨੂੰ ਸ਼ਾਇਦ ਯਾਦ ਹੋਏਗਾ, ਤਾਂ ਭੰਗੂ ਸਾਹਿਬ ਨੇ ਕਿਹਾ ਸੀਗਾ ਕਿ ਉਸ ਦਿਨ ਮੇਰਾ ਉੱਥੇ ਅਖੰਡ ਪਾਠ ਦਾ ਭੋਗ ਪੈਣਾ ਸੀਗਾ ਜੋ ਮੈਂ ਰਖਵਾਇਆ ਸੀਗਾ ਘਰੇਲੂ, ਤਾਂ ਕਰਕੇ ਮੇਰੀ ਮੌਜੂਦਗੀ ਸੀ।
ਜੀ ਜੀ ਯਾਦ ਹੈ, ਯਾਦ ਹੈ ਬਿਲਕੁਲ। ਹੂੰ।
ਚਲੋ ਖੈਰ, ਹਰੇਕ ਦਾ ਆਪੋ ਆਪਣਾ ਪੱਖ ਹੈ ਬਈ, ਹੱਕ ਹੈ ਹਰੇਕ ਨੂੰ ਪੱਖ ਰੱਖਣ ਦਾ।
ਜੀ।
ਫਿਰ ਇਹ ਗੱਲ ਨਿਕਲੀ ਕਿ ਜੋ ਅੰਮ੍ਰਿਤਸਰ ਦੇ ਵਿੱਚ ਧਰਨਾ ਸੀਗਾ ਕਿ ਭੰਗੂ ਸਾਹਿਬ ਦੀ ਦੇਖ ਰੇਖ 'ਚ ਸੀ।
ਹੂੰ।
ਚਲੋ ਉਹਨਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਦੇ ਵੀ ਪ੍ਰਵਾਨ ਨਹੀਂ ਕੀਤਾ, ਇਹ ਚੀਜ਼ਾਂ ਚੱਲਦੀਆਂ ਹੁੰਦੀਆਂ ਨੇ ਨਾਲੋਂ ਨਾਲ।
ਜੀ।
ਪਰ ਹੋਇਆ ਕੀ ਕਿ ਹੁਣ ਕੋਰਟ ਨੇ ਇੱਕ ਨੋਟਿਸ ਕੱਢਿਆ ਪੰਜਾਬ ਸਰਕਾਰ ਨੂੰ ਕਿ ਕੀ ਤੁਹਾਡਾ ਕੋਈ ਅਫਸਰ ਇਸ ਤਰ੍ਹਾਂ ਥ੍ਰੈਟਨ ਕਰ ਸਕਦਾ ਕਿਸੇ ਨੂੰ, ਤਾਂ ਉਹ ਨੋਟਿਸ ਦਾ ਜਵਾਬ ਦੇਣਾ ਪਊਗਾ।
ਹੂੰ।
ਇਹਦਾ ਮਤਲਬ ਇਹ ਆ ਕਿ ਭੰਗੂ ਸਾਹਿਬ ਦੀਆਂ ਮੁਸ਼ਕਲਾਂ 'ਚ ਵਾਧਾ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ ਕਿ ਉਹ ਆਡੀਓ ਕਹਿ ਰਹੇ ਸਨ ਕਿ ਇਹ ਆਡੀਓ ਫੇਕ ਹੈ।
ਜੀ। ਹੂੰ।
ਹੁਣ ਜੇ ਫੇਕ ਆ ਤਾਂ ਫਿਰ ਹਾਈ ਕੋਰਟ ਦੇ ਵਿੱਚ ਮਾਮਲਾ ਚੱਲ ਗਿਆ, ਉੱਥੇ ਇਹ ਵੀ ਸਿੱਧ ਹੋ ਜਾਣਾ ਚਾਹੀਦਾ, ਤੇ ਫਿਰ ਤਾਂ ਕਲੇਰ ਹੋਰਾਂ ਤੇ ਕਾਰਵਾਈ ਕਰਵਾ ਦਿਓ।
ਜੀ।
ਮਤਲਬ ਕਿ ਹੁਣ ਤੇ ਸਰਕਾਰ ਨੇ ਜਵਾਬ ਦੇਣਾ ਹੀ ਆ। ਸਰਕਾਰ ਉੱਥੇ ਕਵੇ ਕਿ ਪਹਿਲਾਂ ਇਹਦੀ ਫੋਰੈਂਸਿਕ ਜਾਂਚ ਕਰਵਾਓ, ਠੀਕ ਹੈ ਜੀ, ਤੇ ਜੇ ਉਹ ਫੇਕ ਪਾਈ ਜਾਂਦੀ ਹੈ ਤੇ ਕਲੇਰ ਨੂੰ ਹੀ ਤੁਸੀਂ ਘੇਰ ਲਓ, ਕਲੇਰ ਨੂੰ ਘੇਰ ਲਓ, ਠੀਕ ਹੈ ਨਾ ਜੀ।
ਹੂੰ। ਬਿਲਕੁਲ, ਨਾਲੇ ਆਪ ਜੀ।
ਤੇ ਜੇ ਸੱਚੀ ਆ ਤੇ ਫਿਰ ਤਾਂ ਬਾਈ ਹੁਣ ਤੁਸੀਂ ਤੇ ਘਿਰੇ ਹੀ ਹੋ ਫਿਰ।
ਹੂੰ। ਫਿਰ ਤਾਂ ਜਿਹਨੇ ਘਿਰ ਜਾਣਾ ਉਹਨੇ ਘਿਰ ਹੀ ਜਾਣਾ।
ਹਾਂਜੀ
ਪਰ ਚਲੋ ਹੋ ਸਕਦਾ ਮਾੜਾ ਮੋਟਾ ਆਡੀਓ ਵਾਲਾ ਕੋਈ ਮਸਲਾ ਵੀ ਠੱਲ ਜੇ, ਕਿਉਂਕਿ ਤੀਜੇ ਕੁ ਦਿਨ ਕੋਈ ਨਾ ਕੋਈ ਆਡੀਓ ਆ ਜਾਂਦੀ ਹੈ, ਜਾਂਚ ਹੋਵੇ ਤੇ।
ਹਾਂਜੀ ਹਾਂਜੀ ਨਹੀਂ ਉਹ ਉਦੋਂ ਦਾ ਐਪੀਸੋਡ ਹੀ ਚੱਲਿਆ, ਉਹ ਸ਼ਾਂਤ ਹੋ ਗਿਆ ਸੀਗਾ, ਮਤਲਬ ਕਿ ਦੋ ਤਿੰਨ ਦਿਨ ਇਹ ਵੱਡੀਆਂ ਖਬਰਾਂ ਬਣੀਆਂ ਰਹੀਆਂ।
ਹੂੰ।
ਉਸ ਤੋਂ ਬਾਅਦ ਕਹਿ ਲਓ ਕਿ ਇਹ ਖਬਰ ਜਿਹੜੀ ਸੀ ਉਹ ਠੰਡੇ ਬਸਤੇ 'ਚ ਚਲੇ ਗਈ।
ਹੂੰ।
ਇਹ ਫਿਰ ਜਿਵੇਂ ਹੁਣ ਸੁਣਵਾਈ ਹੋਈ ਆ, ਦੁਬਾਰਾ ਨੋਟਿਸ ਨਿਕਲਿਆ ਸਰਕਾਰ ਨੂੰ, ਤਦ ਇਹ ਖਬਰ ਫਿਰ ਮੱਗ ਗਈ ਹੈ।
ਜੀ। ਦੁਬਾਰਾ ਚਰਚਾ ਦੇ ਵਿੱਚ ਆ ਗਈ। ਬਿਲਕੁਲ ਜੀ ਬਿਲਕੁਲ। ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਭਾਈ ਬਾਗੀ ਧੜਾ ਹੁਣ ਕਿੱਧਰ ਗਿਆ, ਕਹਿੰਦੇ ਉਹਨਾਂ ਦੀ ਭਰਤੀ ਦਾ ਕੀ ਬਣਿਆ?
ਨਹੀਂ ਚੱਲ ਰਹੀ ਹੈ ਜੀ, ਉਹ ਤੇ ਕਹਿੰਦੇ ਆ ਕਿ ਅਸੀਂ ਬਾਹਰਲਿਆਂ ਵਾਸਤੇ ਵੀ ਖੋਲ੍ਹ ਦਿੱਤੀ ਹੈ ਭਰਤੀ।
ਹੂੰ।
ਤੇ ਅਲੀ ਸਾਹਿਬ ਕੱਲ ਤੁਸੀਂ ਵੇਖਿਆ ਨਹੀਂ ਪ੍ਰੈਸ ਕਾਨਫਰੰਸ ਕਰਕੇ ਗਏ, ਉਹਨਾਂ ਨੇ ਕਿਹਾ ਕਿ ਸਾਡੀ ਤੇ ਗੱਲ ਅੰਮ੍ਰਿਤਪਾਲ ਸਿੰਘ ਜਾਂ ਸ਼ਾਇਦ ਸਰਦਾਰ ਮਾਨ ਦਾ ਵੀ ਨਾਮ ਲਿਆ ਕੇ ਚੱਲ ਰਹੀ ਹੈ, ਵੀ ਹੋ ਸਕਦਾ ਅਸੀਂ ਇੱਕੋ ਪਲੇਟਫਾਰਮ ਤੇ ਇੱਕੋ ਝੰਡੇ ਦੇ ਹੇਠ ਇਕੱਠੇ ਹੋ ਜਾਈਏ।
ਹੂੰ। ਜੁੜ ਜਾਈਏ। ਹੂੰ।
ਤੇ ਨਾਲ ਉਹਨਾਂ ਨੇ ਕਿਹਾ ਕਿ ਲੀਡਰਸ਼ਿਪ ਜਿਹੜੀ ਆ ਉਹ ਤੈਅ ਹੋ ਜਾਏਗੀ। ਸੋ ਇਹਦੇ ਤੇ ਤਾਂ ਕੱਲ੍ਹ ਹੀ ਬਿਆਨ ਆਇਆ ਜੀ, ਕੱਲ੍ਹ ਹੀ ਬਿਆਨ ਆਇਆ।
ਹੂੰ ਬਿਲਕੁਲ ਬਿਲਕੁਲ ਗ੍ਰੈਪੀ ਜੀ ਵੀ ਕਹਿ ਰਹੇ ਨੇ ਕਿ ਅਲੀ ਸਾਹਿਬ ਦਾ ਬਿਆਨ ਆਇਆ ਤੇ ਚਲੋ ਜੀ ਫਿਰ ਕੋਈ ਨਹੀਂ, ਭਰਤੀ ਦਾ ਵੀ ਹੋਰ ਅੱਗੇ ਕੀ ਪ੍ਰੋਸੀਜਰ ਹੈ ਤੇ ਕੀ ਚੱਲ ਰਿਹਾ, ਕੀ ਨਤੀਜਾ ਆਉਂਦਾ, ਉਹਦਾ ਵੀ ਆਪਾਂ ਨੂੰ ਪਤਾ ਲੱਗ ਜਾਣਾ। ਪਰ ਮਿੰਟੂ ਜੀ, ਇੱਕ ਥੋੜ੍ਹਾ ਟਾਈਮ ਪਹਿਲਾਂ ਆਪਾਂ ਖਬਰ ਕੀਤੀ ਸੀ ਰਣਜੀਤ ਸਿੰਘ ਢੱਡਰੀਆਂ ਹੋਰਾਂ ਦੀ, ਕੋਈ ਬਾਰਾਂ ਸਾਲ ਪੁਰਾਣਾ ਮਸਲਾ ਸੀ, ਦੁਬਾਰਾ ਉਹ ਵੀ ਮੱਘ ਗਿਆ ਸੀ। ਉਹਦੇ 'ਤੇ ਤਿੰਨ ਮੈਂਬਰੀ ਐਸ I T ਬਣੀ ਤੇ ਐਸ I T ਨੇ ਕਹਿੰਦੇ ਵੀ ਹੁਣ ਆਪਦਾ ਜਿਹੜਾ ਜਵਾਬ ਦਾਖਲ ਕਰਤਾ ਹੈ, ਉਹਦੇ ਵਿੱਚ ਕੀ ਜਵਾਬ ਦਾਖਲ ਕੀਤਾ ਜੀ ਉਹਨਾਂ ਨੇ? ਕੋਈ ਰਾਹਤ ਮਿਲੀ ਉਹਨਾਂ ਨੂੰ ਜਾਂ ਕੀ ਬਣਨਾ ਅੱਗੇ ਇਸ ਕੇਸ ਦਾ?
ਨਹੀਂ, ਉਹ ਕੁਛ ਵੀ ਨਹੀਂ, ਮੈਨੂੰ ਤੇ ਲੱਗਦਾ ਕਿ ਬਸ ਠੰਡੇ ਬਸਤੇ 'ਚ ਹੀ ਹੈ ਕੰਮ।
ਹੂੰ
ਢੱਡਰੀਆਂ ਵਾਲਾ ਉਹ ਤੁਹਾਨੂੰ ਪਤਾ ਪਿੱਛੇ ਜੇ ਇੱਕ ਉਹਨਾਂ ਨੂੰ ਗੱਡੀ ਮਿਲੀ ਸੀ ਤੇ ਬੜੀ ਉਹ ਉਹ ਚੱਲੀ ਆ ਨਾ ਰੀਲ।
ਜੀ।
ਵੈਸੇ ਵੀ ਉਹ ਰੀਲਾਂ ਬੜੀਆਂ ਸ਼ੌਂਕ ਸ਼ੌਂਕ ਨਾਲ ਬਣਾਉਂਦੇ ਨੇ, ਬੰਦਿਆਂ ਨੂੰ ਮਿਲਦੇ ਗਿਲਦੇ ਨੇ।
ਹੂੰ ਜੀ। ਉਹਨਾਂ ਦੀ ਵੀ ਟੀਮ ਹੈ ਕਹਿੰਦੇ ਰੀਲਾਂ ਬਣਾਉਣ ਵਾਲੀ ਟੀਮ।
ਹਾਂਜੀ, ਉਹਨਾਂ ਦੀ ਵੀ I T team Puri active ਆ, ਮਤਲਬ ਕਿ I T ਟੀਮਾਂ ਵੀ ਅੱਜ ਕੱਲ੍ਹ ਬਾਬਿਆਂ ਨੇ ਵੀ ਰੱਖੀਆਂ ਹੋਈਆਂ ਨੇ ਜੀ।
ਜੀ। ਹੂੰ
ਤਾਂ ਗੱਲ ਇਹ ਆ ਕਿ ਬਈ ਉਹ ਉਹ ਹੁਣ ਵਧੀਆ ਆਪਦੀ ਗੱਡੀ 'ਚ ਨਜ਼ਾਰੇ ਨਾਲ ਹਾਰਨ ਮਾਰਦੇ ਜਾ ਸਕਦੇ, ਹੁਣ ਉਹਨਾਂ ਦਾ ਫਿਕਰ ਨਿਬੜ ਜਾਣਾ, ਕਿਉਂਕਿ ਐਸ I T ਨੇ ਸ਼ਾਇਦ ਬਈ ਇਹ ਗੱਲ ਕਹਿਤੀ ਆ ਕਿ ਕੇਸ ਜਿਹੜਾ ਬੰਦ ਕਰ ਦੇਣਾ ਚਾਹੀਦਾ ਹੈ, ਵੀ ਦਸ ਬਾਰਾਂ ਸਾਲ ਪੁਰਾਣਾ ਜਿਹੜਾ ਮੁਕੱਦਮਾ, ਹੁਣ ਇਹਦੇ 'ਚ ਗਾ ਟਰਾਇਲ ਜੋਗਾ ਕੁਛ ਬਚਦਾ ਨਹੀਂ ਹੈ।
ਹੂੰ ਜੀ।
ਜਦੋਂ ਮਤਲਬ ਕਿ ਮਾਮਲਾ ਨਾ ਥੋੜਾ ਟੈਕਨੀਕਲੀ ਸਮਝਿਆ ਕਰੋ ਸੁਖਮ ਸਾਹਿਬ, ਸਾਰੀ ਆਡੀਅੰਸ ਨੂੰ ਬੇਨਤੀ ਹੈ ਕਿ ਦਰਅਸਲ ਕੀ ਹੈ ਕਿ ਜੱਜ ਨੇ ਇਹ ਨਹੀਂ ਹੁੰਦਾ ਕਿ ਚੱਕ ਕੇ ਕਿਸੇ ਨੂੰ ਉਹਦੇ ਤੇ ਕੋਈ ਇਲਜ਼ਾਮ ਲੱਗਾ ਤੇ ਉਹਨੂੰ ਫਾਹੇ ਲਾ ਦੇਣਾ।
ਹੂੰ
ਨਹੀਂ ਨਹੀਂ, ਉਹਦੇ 'ਚ ਸਭ ਤੋਂ ਪਹਿਲਾਂ ਅਹਿਮ ਪੜਾਅ ਕੀ ਹੁੰਦਾ ਕਿ ਜਾਂਚ ਕਰੋ, ਜਾਂਚ 'ਚ ਕੀ ਨਿਕਲਦਾ ਹੈ, ਨਤੀਜਾ ਜਾਂ ਫੈਸਲਾ ਉਹਦੇ ਚੋਂ ਨਿਕਲਣਾ ਹੈਗਾ।
ਜੀ। ਹੂੰ ਬਿਲਕੁਲ।
ਤੇ ਜਿਹੜੇ ਜਾਂਚ ਕਰਤਾ ਨੇ ਉਹ ਹੀ ਮੁੱਢਲੇ ਦੌਰ 'ਚ ਹਥਿਆਰ ਸੁੱਟ ਜਾਣ ਕਿ ਇਸ ਕੇਸ ਦੇ ਵਿੱਚ ਹਾਈ ਕੱਖ ਨਹੀਂ, ਭਾਵੇਂ ਉਹ ਕੁਝ ਵੀ ਕਾਰਨ ਨੇ, ਠੀਕ ਹੈ ਨਾ ਜੀ, ਕਾਰਨ ਕੁਝ ਵੀ ਰਹੇ ਹੁਣ ਉਹਨਾਂ ਨੂੰ ਲੱਗਦਾ ਹੋਵੇ ਜਾਂ ਜੋ ਮਰਜ਼ੀ ਆ, ਬਟ ਉਹ ਫਿਰ ਗਾਂਹ ਕੇਸ ਕੀ ਚੱਲੇਗਾ?
ਹੂੰ ਹੂੰ ਬਿਲਕੁਲ। ਹੂੰ
ਜਦੋਂ ਜਾਂਚ ਕਰਤਾ ਇਹ ਕਹਿ ਦੇਣ ਕਿ ਇਸ ਕੇਸ ਦੇ ਵਿੱਚ ਟ੍ਰਾਇਲ ਚੱਲਣ ਲਾਇਕ ਹੈ ਹੀ ਕੱਖ ਨਹੀਂ ਹੈ, ਤਾਂ ਸਮਝ ਲਓ ਜਾਨ ਛੁੱਟ ਗਈ।
ਜੀ। ਬਿਲਕੁਲ, ਜੜ੍ਹਾਂ ਤੇ।